ਹਾਂਜੀ ਬਾਈ ਜੀ, ਅੱਜ ਆਪਾਂ ਆਏ ਆ ਟਾਂਗੀਆਂ ਲੈਣ ਤੇ ਆਪਣਾ
ਨਿੱਗਰ ਜੀ ਵੇਖ ਕੋਈ।
ਕਿੰਨੀਆਂ ਜਾਣੀਆਂ ਇਹ?
ਨਿੱਗਰ ਜੀ ਹੁਣ ਇਹਨੂੰ ਤਾਂ ਹਜੇ ਇੱਕ ਹੀ ਚਾਹੀਦੀ ਬਾਬਾ।
ਕੱਢ ਲੈ ਫਿਰ, ਕੱਢ ਲੈ ਇੱਥੋਂ, ਕੱਢ ਲੈ, ਚੱਕ ਲੈ।
ਇਹਨੂੰ ਪਰਖ ਲੈਣ ਦੇ ਮੈਨੂੰ, ਪਾ ਸਾਈਡ ਤੇ ਹੋਣ।
ਵੇਖ ਤਾਂ ਲੱਗੇ ਨਿੱਗਰ ਜੀ ਕੋਈ।
ਇਹਨੂੰ ਨਿੱਗਰ ਜੀ ਦੇਖਣ ਦੇ ਅੰਕਲ।
ਲੋਹੇ ਦੀ ਛਤਰੀ ਬੰਨੀ ਯਾਰ ਤੇ।
ਥੋੜੇ ਨਾ ਪੁਲ ਛੋਟੇ ਵਾਲੀ ਲੈ ਲਈ ਇੱਕ ਵਾਰੀ।
ਆਹ ਕਿਵੇਂ ਆ?
ਹਾਂ, ਆਹ ਵੇਖ ਲਾ, ਆਹ ਵੇਖ ਲਾ।
ਕਿਹੜੀ ਆ? ਕਿਹੜੀ ਆ ਪਤਲੀ?
ਹੂੰ।
ਨਿਕਲੂ ਨਿਕਲਦੀ, ਨਿਕਲਦੇ ਆ ਪਟਰੀ ਹੋਵੇ।
ਇੱਕ ਨੀ
ਐਨ ਖੜੀ ਕਰਦਾ ਮੈਂ ਆ ਲੈ ਜੀ ਮੈਂ ਆ ਕਾਲਾ ਬਾਹਰ ਦਾ ਆਲਾ ਬਾਹਰ ਆ।
ਹੁਣ ਦੇਖ, ਇੱਕ ਵੇਖ ਲੈ ਜਿਹੜੀ ਤੈਨੂੰ ਚੱਜ ਦੀ ਲੱਗਦੀ ਆ। ਵਧੀਆ ਜੀ ਦੇਖ ਲਾ।
ਸਾਰੀਆਂ ਇੱਕੋ ਨਾਲ, ਸਾਰੀਆਂ ਵਧੀਆ।
ਨਹੀਂ ਨਹੀਂ, ਇਹ ਆਪਦੇ ਹਿਸਾਬ ਨਾਲ ਨਿੱਗਰ ਜੀ ਦੇਖੋ ਅੰਕਲ।
ਕੋਈ ਨਹੀਂ, ਸਾਰੀਆਂ ਨਿਕਲ ਕੋਈ ਨਹੀਂ।
ਆਹ ਦੇਖ ਓਏ।
ਆਹ ਕਿਵੇਂ ਆ ਜਰਾ ਕੀ?
ਆਹੀ ਤਾਂ ਇਹਨੂੰ ਹੀ ਮੈਂ ਹੱਥ ਲਾਈ ਜਾਂਦਾ, ਦੇਖ ਲਾ। ਕੱਢ ਫਿਰ, ਉਹ ਪਿੱਛੋਂ ਦੀ ਖਿੱਚ ਲੈ।
ਇੱਕੋ ਵੀ ਨਹੀਂ।
ਇੱਕ ਸੌ ਵੀਹ ਉਹ ਲਿਆਉਣੇ, ਉਹ ਬੈਂਤ ਵਾਲੀਆਂ ਨਹੀਂ ਹੁੰਦੀਆਂ ਅੰਕਲ, ਬੈਂਤ ਵਾਲੀਆਂ ਨਹੀਂ ਆਪਣੇ ਮਿਲਦੀਆਂ ਬੈਂਤ ਵਾਲੀਆਂ?
ਰਾਤ ਵਾਲੇ ਨਹੀਂ ਆਉਂਦੀਆਂ, ਉਹ ਤੋਂ ਬਾਹਰ ਜਾਂਦੀ ਨਾਲ ਦੀ ਨਾਲ।
ਨਹੀਂ, ਉਹ ਉਹ ਪਾੜਦੀ ਨਹੀਂ ਕਹਿੰਦੇ।
ਨਹੀਂ, ਉਹ ਬਾਹਰ ਨਹੀਂ, ਉਹਨਾਂ ਨਾਲ ਦੀਆਂ ਬਾਹਰ ਜਾਂਦੇ ਇੱਥੇ
ਕੌਣ ਨਹੀਂ।
ਆ ਸਹੀ ਹੈ।
ਧਿਆਨ ਨਾਲ।
ਇਹ ਦਸ ਫੁੱਟੀ ਆ ਨਾ ਅੰਕਲ?
ਗਿਆਰਾਂ।
ਗਿਆਰਾਂ। ਖੜਕਾ ਕੇ ਦੇਖ ਲਾ ਇਹ। ਲੈ, ਉਹ ਤੂੰ ਤਾਂ ਪੁਲ ਤੇ ਚੜ ਕੇ ਛਤਰੀ ਭੜਕਾ ਏ। ਦੇਖ ਲਾ ਹੁਣ ਤਾਂ।
ਥੋੜਾ ਖਾਈ
ਹੁਣ ਕਿੰਨੇ ਕੁ ਅੱਗੇ?
ਲੈ ਫੜਾ।
ਅੱਸੀ ਦਾ ਬਹੁਤ ਆ।
ਹਾਂ, ਨਾ ਰੱਬ ਦਾ ਨਾਲ
ਅੱਸੀ ਜਾ ਯਾਰ, ਅੱਸੀ ਲੈ ਲਾ।
ਇੰਨੀਆਂ ਕੌਣ ਲੈਂਦੀ?
ਅੰਕਲ ਇਹ ਲੈ ਕੇ ਹੀ ਇੰਨੇ ਆਇਆ ਜੀ।
ਅੱਸੀ ਦਾ ਹੋ ਗਿਆ ਮਾਰ।
ਵੇਖ ਲਾ, ਅੰਕਲ ਵੀ ਖੁਸ਼ ਹੋ ਜੇ, ਤੂੰ ਵੀ ਹੋ ਜੇ।
ਕੰਮ ਵਧੀਆ ਵੀ ਜਾਂਦੇ ਵਧੀਆ ਦੇ ਦੇ ਬਾਤ ਅਲਾ ਪੇ ਨਹੀਂ ਬੋਲੀਆਂ ਮਹਿੰਗੀ ਸੌ ਰੁਪਏ ਦਾ ਡਾਂਗ ਨੂੰ।
ਦੇਖ ਫਿਰ ਕਿੰਨੇ ਦੇਣੇ ਆ। ਹੈਂ ਓਏ, ਪੁੱਛ ਫਿਰ ਅੰਕਲ ਨੂੰ ਹੁਣ। ਅੰਕਲ ਨੂੰ ਖੁਸ਼ ਕਰ ਦੇ ਫਿਰ।
ਸੌ ਲੈ ਲਾ ਫਿਰ, ਸੌ ਤਾਂ ਜਾਇਜ਼ ਆ।
ਚੱਲ ਦੇ ਇੱਕ ਸੌ ਦਸ।
ਸੌ ਲੈ ਲਾ।
ਅੰਕਲ ਲੈ ਲਾ ਯਾਰ, ਪਹਿਲੀ ਵਾਰੀ ਆਏ ਆ ਯਾਰ।
ਤੂੰ ਦਾ ਨਹੀਂ ਆ ਮੁੰਡਾ ਦਾ ਕੱਜ ਨਹੀਂ ਦਾ
ਕਿਹੜਾ ਆਹਾ ਮੁੰਡਾ? ਕੌਣ ਨੇ?
ਲੈਂਦਾ ਹੋਗਾ ਇਹ ਨਹੀਂ ਸੱਤ ਲੈ।
ਅੱਛਾ, ਨਹੀਂ, ਮੈਂ ਤਾਂ ਉਧਰ ਆਇਆ ਸੀਗਾ। ਚੱਲ ਮੈਂ ਕਿਤੇ ਪੰਜ ਸੌ ਹੀ ਦੇਣ ਲੱਗਾ। ਚੱਲ ਫਿਰ ਯਾਰ, ਰੱਖ ਟਾਂਗੀ। ਬਈ ਇੱਥੇ ਖੜੇ ਸੀ ਮਾਮੇ, ਉਹ ਉੱਥੇ ਚੱਲ, ਉਹ ਉੱਥੇ ਚੱਲ, ਆਪਣਾ ਬੰਦਾ ਉਹ ਜਾਈ ਜਾਂਦਾ। ਇਹ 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 ਓਏ ਕੰਨ ਤੇਰਾ ਆ ਗਿਆ, ਉਹ ਜਾਂਦਾ ਪਿਆ।
ਵੀਡੀਓ ਨਾ ਬਣਾ, ਰੋਕ ਲੈਣ ਦੇ ਭੈਣ।
ਉਹਨੂੰ ਤੋੜ ਕੇ ਘੱਲਿਆ ਫਿਰ ਅਸੀਂ ਅਸੀਂ ਕਿਹਾ ਕਿਤੇ ਹੋਰ ਚਲਾਨ ਹੀ ਨਾ ਕੱਟਿਆ ਜਾਵੇ। ਤੁਰਦਾ ਦੇਖ ਓਏ, ਇਹ ਆ ਬੰਦਾ ਰਿਹਾ, ਆ ਦੇਖ ਝਾਕਦਾ ਨਾ।
ਚੱਲ ਆ ਬੈਠ ਓਏ, ਰੋਕ ਲਾ ਰੋਕ ਲਾ, ਆ ਆ ਆ ਆ। ਬਈ ਹੁਣ ਆਪਾਂ ਨਾ ਇਹਨੂੰ ਘਰੇ ਜਾ ਕੇ ਕਬੂਤਰ ਦਿਖਾਉਣੇ ਆ। ਇਹ ਕਹਿੰਦਾ ਨਾ ਬੰਦਾ ਕਹਿੰਦਾ ਕਬੂਤਰ ਤੇਰੇ ਵਿਹਲੇ ਹੀ ਨਹੀਂਗੇ, ਆਪਾਂ ਦਿਖਾਉਣੇ ਜਾ ਕੇ ਵਿਹਲੇ ਆ ਤੇ ਕੀ ਆ ਹਨਾ। ਆਵਾਜ਼ ਸੁਣਦੀ ਪਈ ਨਾ ਵੇਖ ਲਾ, ਉਹ ਉਧਰ ਵੇਖ ਲਈ ਭੈਣ ਚੋਦ ਕਿਤੇ।
ਔਰ ਟਾਂਕੀ ਨਾ ਵਾਲੀ ਫੇਰ
ਹੋਰ ਫੋਟੋ ਸੋਹਣੀ ਆਉਂਦੀ ਪਈ ਆ ਨਾ, ਮੈਨੂੰ ਤਾਂ ਹੋਰ ਜਿਹਾ ਹੀ ਲੱਗਦਾ ਪਿਆ। ਲਓ ਬਾਈ ਜੀ, ਆਪਾਂ ਘਰੇ ਆ ਗਏ ਆ, ਠੀਕ ਆ।
ਹਾਂ ਜੋ ਲੋਕ ਲੱਗੀ ਬੈਠਾ
ਲੈ ਅੱਗੋਂ ਕਹਿੰਦਾ ਲੋਕ ਭੈਣ ਚੋਦ ਅਸਲਿਆਂ ਨੂੰ ਲੋਕ ਹੀ ਲਾਈਦਾ। ਚੱਲ ਆਪਣੇ ਵੱਲੋਂ ਤਾਂ ਅਸਲੇ ਹੀ ਆ, ਹੁਣ ਦੂਜੇ ਭਲਾ ਸੋਚਣ ਕੀ ਪਤਾ ਉਹਨਾਂ ਦਾ ਕੀ ਆ ਨਾ। ਆਪਾਂ ਨੂੰ ਜਿੰਨਾ ਕੁ ਪਤਾ ਆਪਦੇ ਆਪਦੇ ਕਬੂਤਰਾਂ ਬਾਰੇ। ਚਲੋ ਜੀ, ਪਹਿਲਾਂ ਆਪਾਂ ਵਾੜਤਾ ਇਹਨੂੰ, ਜਿਹੜੇ ਕਬੂਤਰ ਆਪਣੇ ਉੱਡਦੇ ਆ ਉਧਰ ਵਾੜਤਾ।
ਥੋੜਾ ਕਬੂਤਰੀ ਭਾਈ ਬੈਠਾ ਇੱਧਰ ਤਾਂ ਆਊਟਰ ਵਾਲੇ ਆ
ਕਿਵੇਂ ਤੇ ਹੋਰ ਉੱਡਣ ਵਾਲੇ ਆ, ਹੋਰ ਕੀ ਆ ਇਹ। ਹੋਰ ਥੋੜਾ ਜਿਹਾ ਗਾਂਹ ਨੂੰ ਫਿਰ ਤੈਨੂੰ ਦਿਖਾ ਤੇ, ਤੇ ਮੈਂ ਡਾਉਣਾ ਹੁੰਨਾ ਤੇਰੇ ਵਾਲੀ ਇਹੀ।
ਇਹ ਤਾਂ ਵੱਡੀ ਕਬੂਤਰੀ ਹੈ। ਅੱਛਾ
ਉਦੋਂ ਮੈਂ ਸਾਢੇ ਸੱਤ ਪਾਈ ਸੀ, ਉਹ ਮੁੰਡਾ ਕਹਿੰਦਾ ਉੱਡਦੀ ਨੀ ਗੰਦੀ ਆ।
ਅੱਛਾ, ਆਹ ਕਬੂਤਰੀ
ਹਾਂ ਮੈਂ ਕੋਣ ਨੀ, ਮੈਂ ਉਹਨੂੰ ਲਾਰਾ ਜਿਹਾ ਲਾਤਾ, ਮੈਂ ਕੋਣ ਨੀ ਯਾਰ ਗੰਦੀ ਰਹਿਣ ਦੇ।
ਕੋਈ ਨਾ ਕਬੂਤਰੀ ਆਹ ਮੇਰੇ ਵਾਲਾ ਬੱਚਾ ਉਹ ਮੇਰੇ ਵਾਲਾ ਬੱਚਾ ਕਿੱਥੇ ਆ?
ਨਹੀਂ ਨਹੀਂ, ਤੇਰੇ ਵਾਲਾ ਉਧਰ ਆ,
ਇਹ ਕਿਹੜਾ?
ਇਹ ਹੈਗਾ ਉੱਤੇ ਮੇਰੇ ਵਾਲਾ ਜਿਹੜਾ ਨੀਲਾ ਕਬੂਤਰ ਨਹੀਂ ਸੀਗਾ ਉਹਦਾ ਵਾ ਇਹ।
ਹੂੰ ਆ ਜਾਂਦੇ ਨਾ ਜੋ ਆਹ ਕਬੂਤਰੀ ਤੇ ਪੱਠਾ
ਘੜੀ ਹੈ ਹੀ ਜੰਟੇ ਵਾਲੀ ਆਪ ਹੀ ਆ।
ਕਬੂਤਰੀ ਸੱਜਣਾ ਇਹ ਡਾਉਣਾ ਨਾ
ਇਹ ਵੀ ਡਾਈ ਸੀ ਉਦਣ, ਪਹਿਲੇ ਦਿਨ ਹੀ ਡਾਈ ਸੀ।
ਕਿੰਨੀ ਕੁ ਉੱਡਦੀ ਹੈ?
ਇਹ ਸਾ ਇਹ ਬੈਠੀ ਸੀਗੀ ਪੰਜ, ਇਹ ਸਾਢੇ ਪੰਜ, ਸਾਢੇ ਪੰਜ ਬੈਠੀ ਸੀ ਇਹ।
ਅੱਛਾ, ਮੈਂ ਕਿਤੇ ਦਾ ਪੱਠਾ ਪੱਠਾ ਅੱਛਾ, ਵੱਡੇ ਕਬੂਤਰ ਵਿੱਚ ਹੀ ਆ ਡਾਉਣ ਵਾਲੇ ਹੈ। ਮੈਂ ਕਹਿੰਦਾ ਕੱਲੇ ਪੱਠੇ ਹੀ ਆ
ਹਾਂ ਫਿਰ ਨਹੀਂ ਨਹੀਂ ਪੱਠੇ ਉਧਰ ਦਿਖਾਉਣਾ, ਚੱਲ ਫਿਰ ਪੱਠਿਆਂ ਵਾਲੀ ਸਾਈਡ ਚੱਲ।
ਆਪਣਾ।
ਚਲੋ ਜੀ, ਹੁਣ ਇਹਨੂੰ ਦਿਖਾਉਣੇ ਆ ਬੱਚਿਆਂ ਵਾਲੀ ਸਾਈਡ।
ਮੇਰੇ ਵਾਲਾ ਫਲੈ ਮੇਰੇ ਫੋਨ ਦੀ ਫਲੈਸ਼ ਵਾਲਾ
ਹੈਂ ਨਹੀਂ ਨਹੀਂ ਲੋੜ ਨਹੀਂ, ਫੋਟੋ ਸਾਫ਼ ਆਈ ਜਾਂਦੀ ਤੇਰੀ, ਤੂੰ ਸੋਹਣਾ ਹੀ ਬੜਾ ਭੈਣ ਚੋ। ਚੱਲ
ਨਹੀਂ ਨਹੀਂ, ਮੈਂ ਉਹ ਨਹੀਂ ਲੱਗਦਾ ਤਾਂ
ਚੱਲ, ਆ ਬੱਚਾ ਫੜਿਆ ਸੀ ਉਦਣ, ਦਿਖਾਵਾਂ ਤੈਨੂੰ? ਉਹ ਜਿਹੜਾ ਭੁੰਜੇ ਬੈਠਾ ਉਹਨੂੰ ਫੜੋ, ਕਾਲੇ ਚੀਨੇ ਨੂੰ, ਉਹ ਜਿਹਦੇ ਸਿਰ ਤੇ।
ਆਹ
ਹਾਂ ਇਹ ਬਾਹਰ ਹੀ ਲਾਇਆ ਇਹਨੂੰ, ਚੱਲ ਦਿਖਾ ਦੇ ਨਾਲੇ।
ਹਲ ਪਹਿਲਾਂ ਦੀ ਪਈ ਸੀ।
ਨਹੀਂ ਨਹੀਂ ਉਹ ਪਾਈ ਸੀ, ਉਹ ਮੁੰਡੇ ਨੇ ਪਾਈ ਸੀ, ਉਹ ਚਾਚੇ ਦਾ ਸ਼ੋਰ ਲਿਆਇਆ ਸੀਗਾ, ਉਹਦੇ ਕੋਲ ਦੋ ਠੱਲਾਂ ਸੀ, ਇੱਕ ਇਹਦੇ ਪਾਤੀ ਉਹਨੇ। ਆਹ ਬੱਚੇ ਆ ਸਾਡੇ ਇੱਧਰਲੀ।
ਆਹ ਮੇਰੇ ਵਾਲਾ ਬੱਚਾ ਹੈ ਨਾ,
ਹਾਂ ਆਹ ਵਾ ਤੇਰੇ ਵਾਲਾ। ਜ਼ੁਕਾਮ ਜਕੂਮ ਜਾਂ ਵਾਹਵਾ ਭੈਣ ਵਾਹਵਾ ਚਿਰ ਚੱਲਿਆ ਜ਼ੁਕਾਮ ਜਾਂ ਨੂੰ ਓਏ।
ਹੁਣ ਸੈੱਟ ਹੋ ਗਿਆ ਜਮਾ।
ਹਾਂ ਸੈੱਟ ਤਾਂ ਹੋ ਗਿਆ ਮੈਨੂੰ ਲੱਗਦਾ ਜ਼ੁਕਾਮ। ਇੱਕ ਆਹ ਫੜਿਆ ਵੇਖੀ, ਆਹ ਵਾਲਾ
ਸੋਲਿਆ ਪੋਟੇ ਜਮਾ ਹੀ ਖਾਲੀ ਆ।
ਤੇ ਦਾਣਾ ਹੀ ਨਹੀਂ, ਉਹ ਘੋੜੂ ਪਾ ਕੇ ਗਏ ਅੱਜ।
ਕਿਹੜਾ
ਆਹ ਇੱਕ ਆਹ ਫੜਿਆ। ਇਹ ਨਾ ਸੁਬਾਹ ਸੁਬਾਹ ਉੱਡਣ ਲੱਗ ਗਿਆ ਭਰਾਵਾ ਆਣ ਕੇ।
ਖੱਟੀਆਂ ਦਾ ਨਾ,
ਹਾਂ ਉੱਡਣ ਲੱਗ ਗਿਆ ਤੇ ਬਾਰਾਂ ਪਤਾ ਨਹੀਂ ਇੱਕ ਵਜੇ ਬੈਠਾ ਉੱਧਰ ਸਾਈਡ ਤੇ ਡਿੱਗ ਗਿਆ ਸੀ। ਫਿਰ ਮੁੰਡੇ ਜਾ ਕੇ ਫੜ ਫੁੜ ਲਿਆ, ਮੈਂ ਤਾਂ ਕੰਮ ਤੇ ਸੀਗਾ।
ਖੱਟੀਆਂ ਦਾ ਕੋਈ ਅੱਖ ਖਰਾਬ ਹੋਈ ਵੀ ਦੀ
ਦਿਖਾਈ ਉਹ ਕੋਨੀ ਦਾਰੂ ਪਾ ਦਿੰਦੇ, ਅੱਖ ਜੀ ਮੀਚਦਾ। ਇਹ ਨਾ ਸੱਟ ਸੁੱਟ ਲੱਗ ਗਈ ਹੋਣੀ ਉਦੋਂ ਨਾ, ਉਹਦੇ ਤੇ ਕੰਡਿਆਂ ਕੁੰਡਿਆਂ ਵਾਲੇ ਤੇ ਬਹਿ ਗਿਆ ਹੋਣਾ।
ਥੋੜਾ ਜਿਹਾ ਟੇਰਾ ਜੋ ਆਏ ਮਿੱਸਾ
ਹੂੰ ਦੇਖ ਲਾ ਦੇਖ ਲਾ ਹੁਣ ਜਿਹੜੇ ਦੇਖਣੇ ਫਲੈਸ਼ ਜਗਾ ਲਿਆ ਨਾ, ਥੋੜੀ ਜਿਹੀ ਸਾਫ਼ ਹੀ ਆ ਜਾਣਾ।
ਉਰੇ ਕਰੀ।
ਕੀ ਆਹ ਨੇ ਲਾਇਆ ਕਾਲੀ ਚੀਨੀ ਜੀ ਨੇ।
ਆ ਅੰਡਾ ਕਿਹੜਾ ਬਲਾਈ ਬੜਾ
ਇੱਕ ਮੈਂ ਉਹ ਜੱਗੇ ਨੂੰ ਦੇਤੀ ਕਬੂਤਰੀ, ਆਹ ਪਿੰਡ ਵਾਲਾ ਆਪਣੇ।
ਜੱਗਾ ਕਿਹੜਾ? ਅੱਛਾ,
ਆਹ ਬੱਚੇ ਕੱਢੇ ਇਹਨਾਂ ਨੇ, ਆਹ ਜੋੜੇ ਨੇ।
ਸ਼ਾਖ ਨੇ
ਹਾਂ, ਇੱਕ ਆ ਸ਼ਾਖ ਤੇ ਇੱਕ ਆ ਚਿੱਟੀਆਂ ਦਾ। ਇਹ ਕੰਨੇ ਵੀ ਅੱਜ ਆਂਡਾ ਲਾਉਣਾ ਭੈਣ ਚੋਦੀ ਨੇ। ਇਹ ਆਹ ਕਬੂਤਰ ਇਹਨਾਂ ਨੂੰ ਮੈਂ ਕੱਲ੍ਹ ਬੜਾ ਗੰਦ ਪਾਈ ਜਾਂਦਾ ਭੈ, ਸਾਰੀਆਂ ਕਬੂਤਰੀਆਂ ਨੂੰ ਭੈਣ ਆਂਡੇ ਲਵਾਈ ਜਾਂਦਾ, ਇਹਨੂੰ ਵੀ ਅੱਡ ਕਰ। ਮੈਂ ਚੱਲ ਬੱਚੇ
ਆ ਕਿਵੇਂ ਆ ਚਿੱਟੀਆਂ ਦੇ ਉੱਡਦੇ ਵਾ।
ਹਜੇ ਮੈਂ ਡਾਏ ਨਹੀਂ, ਇਹ ਘਰੇ ਰਹਿ ਕੇ ਡਾਊਂਗਾ ਮੈਂ। ਇਹ ਇਹਦਾ ਜਵਾਕ ਕੱਢ ਦੇਣਗੇ ਭੈਣ, ਰੰਗ ਰੁੰਗ ਲਾ ਕੇ ਇਹਨਾਂ ਦੇ ਫੇਰ ਡਾਵਾਂਗੇ। ਐਤਵਾਰ ਪਾਵਾਂਗੇ ਨਾਲੇ ਵੀਡੀਓ ਤੇ ਨਾਲੇ ਬਣਾਵਾਂਗੇ ਰੰਗ।
ਇੱਕ ਤਾਂ ਮੈਨੂੰ ਆਹ ਪੱਠਾ ਦੇ ਦੀ, ਇੱਕ ਸ਼ਾਹ ਅੱਖਾਂ ਚ ਦੇ ਦੇ ਕੋਈ ਸ਼ਾਹ ਜੋੜੀ ਦਾ ਪੱਠਾ, ਕਬੂਤਰੀ ਦੇ ਦੀ ਉਹਨਾਂ ਚੋਂ।
ਅੱਛਾ, ਸ਼ਾਹ ਕਹਿੰਦੇ ਕਿੱਧਰੋਂ? ਨਹੀਂ ਨਹੀਂ, ਉਹ ਜਿਹੜੇ ਪਰਲੇ ਮੇਰੇ ਵਾਲੇ
ਹੂੰ ਆ ਇਹਨਾਂ ਦੇ ਕੋਈ, ਇਹਨਾਂ ਦੇ ਪੱਠੇ ਹੈ ਨਹੀਂ ਕੋਈ ਹੋਰ ਆ ਜਿਹੜੇ ਵੱਡੇ ਸੀਗੇ?
ਤੇ ਇਹ ਬੱਚੇ ਹੀ ਆ, ਇਹ ਇਹ ਬੱਚੇ ਹੀ ਆ ਵੱਡੇ।
ਇਹ ਬੱਚੇ ਆ, ਜੋੜੀ ਲੱਗੀ ਪਈ ਆ
ਉਹ ਲੱਗੀ ਪਈ ਉਧਰ ਆ, ਉਹਦਾ ਬੱਚਾ ਇੱਕ ਹੈਗਾ ਵਾ।
ਇਹਨਾਂ ਚੋਂ। ਮੈਨੂੰ ਕੋਈ ਕਬੂਤਰੀ ਦੇ ਦੇ ਇਹਨਾਂ ਉਹਨਾਂ ਦੀ ਕੋਈ ਉਹ ਜੋੜੀ
ਉਹਨਾਂ ਦੀ ਕਬੂਤਰੀ ਰੋਜ਼ ਮੈਨੂੰ ਦੇਖਣ ਦਾ ਦੇ ਸੋਚਣ ਦੇ। ਕਬੂਤਰ ਆ, ਕਬੂਤਰੀ ਹੈ ਨਹੀਂ।
ਕਬੂਤਰ ਦੇ ਦੇ ਜਰਾ। ਅੱਛਾ, ਬੱਚੇ ਹੀ ਆ ਉਹਨਾਂ ਦੇ ਹਨਾ।
ਆ ਸਾਰੇ ਬੱਚੇ ਆ ਜਿੰਨੇ ਆ ਯਾਰ। ਚਲੋ ਜੀ, ਇੱਧਰ ਆਪਾਂ ਵਾੜਤਾ ਇਹਨੂੰ ਜੋੜਿਆਂ ਵਾਲੀ ਸਾਈਡ। ਆ ਵੇਖੀ ਭੈਣ ਕੀ ਕੀਤਾ ਪਿਆ ਏ ਇੱਧਰ ਆ ਨਾ, ਸੁੱਕੇ ਜੇ ਪਏ ਬੱਚੇ, ਦਾਣਾ ਨਹੀਂ ਅੱਜ ਭੈਣ ਜੋ ਇਹਨਾਂ ਨੇ ਪਾਇਆ।
ਇਹ ਐ ਬੱਚੇ ਮਰ ਜਾਂਦੇ ਆ ਬਿੱਲ ਤੈਨੂੰ ਇੰਨਾ ਕਹਦਾ ਮੈਂ ਤੈਨੂੰ।
ਤੇ ਹੋਰ ਅੱਜ ਇਹਨਾਂ ਨੇ ਦਾਣਾ ਦੂਣਾ ਹੀ ਨਹੀਂ ਪਾਇਆ। ਆਹ ਹੋਇਆ ਕਿਵੇਂ ਕਿ ਪਿਆ ਬੱਚਾ, ਵੇਖੀ ਇਹਨੂੰ।
ਪੋਟੇ ਦੇ ਵਿੱਚ ਹੀ ਕੋਈ ਹੈ ਨਹੀਂ ਭੈਣ ਚੋਦਾ, ਪੋਟਾ ਨਾਲ ਜੁੜਿਆ ਪਿਆ, ਮਰ ਜੂਗਾ ਜਾਂ ਪਾ ਦੇ ਇਹਨੂੰ ਕੁਛ।
ਉਹਨਾਂ ਨੇ ਭੈਣ ਪਾਇਆ ਪੁਇਆ ਹੀ ਨਹੀਂ ਯਾਰ ਅੱਜ। ਆ ਯਾਰ ਖਾਂਦਾ ਯਾਰ ਕੋਈ, ਆਹ ਦੇਖ ਹਾਂ ਯਾਰ, ਇਹਨਾਂ ਦੇ ਖੰਭ ਖੁੰਭ ਜੇ, ਉਹਨਾਂ ਦੇ ਕਬੂਤਰੀਆਂ ਹੀ ਖਾਂਦੀਆਂ।
ਪੱਟੇ ਪਏ ਨਾ
ਹਾਂ, ਉੱਤੋਂ ਖਾ ਖਾ ਜਾਂਦੀਆਂ ਭੈਣ ਜੋ, ਪਤਾ ਨਹੀਂ ਕੀ ਸਿਸਟਮ ਜਾ।
ਚੂਹੇ ਚਾਹੇ ਤਾਂ ਨਹੀਂ, ਚੂਹੇ ਦਾ ਪਰਵਾਹ ਉਹਨਾਂ ਨੂੰ
ਨਹੀਂ ਨਹੀਂ, ਚੂਹੇ ਚੂਹੇ ਹੈ ਨਹੀਂ, ਮੈਂ ਵੇਖਿਆ ਸੀ ਕਬੂਤਰੀਆਂ ਨਾ ਚੁੰਝਾਂ ਜੀਆਂ ਮਾਰਦੀਆਂ ਸੀ ਉੱਤੇ। ਬਾਕੀ ਉਹ ਕਬੂਤਰ ਅੱਗੇ ਵੇਖ ਲਾ, ਬੱਚੇ ਬੁੱਚੇ ਜੇ। ਆਹ ਕਬੂਤਰੀ ਉੱਡ ਗਈ ਸੀ ਕੱਲ, ਉਹ ਪਰਸੋਂ ਐਤਵਾਰ।
ਕਿਹੜੀ ਆ? ਹਾਂ,
ਭੈਣ ਮੈਂ ਲੈ ਨਿਕਲ ਗਈ ਇਹ ਤਾਂ, ਦੋ ਦਿਨਾਂ ਬਾਅਦ ਆਈ ਆ ਵਾਪਸ। ਮੈਂ ਤਾਂ ਉਮੀਦ ਹੀ ਛੱਡਤੀ ਸੀ ਇਹਦੀ ਤਾਂ। ਆਹ ਆ ਬੱਚੇ ਇਹਦੇ ਆਵੇ, ਆ ਜਿਹੜੇ ਨੀਲਾ ਵਾ।
ਆ ਲਾਈ ਬੈਠੀ ਆਂਡੇ ਉਂਡੇ। ਇਹ ਮੇਰੇ ਵਾਲੀ ਨਾ
ਹਾਂ, ਤੇਰੇ ਵਾਲੀ ਆ।
ਕਿਹੜਾ ਦੇ ਇਹਦੇ ਨਾਲ ਕਬੂਤਰ ਕਿਹੜਾ ਦਾ ਸੀ?
ਡੱਬਾ ਲਾਇਆ ਵਾ ਆ ਪਿੱਛੇ ਬੈਠਾ ਜਿਹੜਾ ਉਹ ਵਾਲਾ, ਫੜ ਲਾ।
ਮੈਨੂੰ ਹੁਣ ਕਿਹੜੀ ਜੋੜੀ ਦੇ?
ਵੇਖ ਲੈ, ਨਾਲ ਬੱਚੇ ਵੀ ਲੈ ਜੀ ਫਿਰ, ਜੋੜੀ ਵੇਖ ਲੈ ਜਿਹੜੀ ਕਿਹੜੀ ਲੈ ਕੇ ਜਾਣੀ ਆ, ਬੱਚੇ ਪਾਲ ਲਈ ਫਿਰ।
ਬੱਚੇ ਦਾ ਪਾ ਦੂੰਗਾ।
ਉਹ ਐਂ ਕਰੀ ਨਾ, ਉਹ ਕਰੀ, ਇਹ ਸਰੋਂ ਹੁੰਦੀ ਆ ਨਾ,
ਸਰੋਂ ਤਾਂ ਵਾਧੂ ਥੋੜਾ, ਐਤਕੀ ਤਾਂ ਬਹੁਤ ਘੱਟ ਹੈ ਸਾਡੇ ਕੋਲ ਸਰੋਂ ਤੇ।
ਤੇ ਬਸ ਫਿਰ ਉਹ ਮੇਰੇ ਤੋਂ ਉਹ ਲੈ ਜਾ, ਪਰ ਉਹ ਰਹਿਣ ਦੇ, ਮੈਂ ਵੀ ਖਵਾਉਣਾ ਹੁੰਦਾ। ਤੂੰ ਐਂ ਕਰ, ਤੂੰ ਲੈ ਜੀ, ਤੈਨੂੰ ਮੈਂ ਬਣਾ ਦਿੰਦਾ ਜਦੋਂ ਮੈਂ ਤੁਹਾਡੇ ਘਰੇ ਜਾਊਂਗਾ ਨਾ, ਉਦੋਂ ਬਣਾ ਦਿੰਦਾ। ਚੱਲ ਤੈਨੂੰ ਸਿਸਟਮ ਜਿਹਾ ਇਹਨਾਂ ਚੋਂ ਕਿਹੜਾ ਲੈਣਾ ਦਿਖਾ ਮੈਨੂੰ ਪਹਿਲਾਂ ਨਾ, ਫਿਰ ਮੈਂ ਇਹਦੇ ਨਾਲ ਦੀ ਕਬੂਤਰੀ ਦੱਸਦਾ ਮੈਂ।
ਇੰਨਾ ਜਿਹੜਾ ਮਰਜ਼ੀ ਜਿਹੜਾ ਮਰਜ਼ੀ ਦੇ, ਜਿਹੜਾ
ਮੈਨੂੰ ਨੀ ਪਤਾ, ਤੂੰ ਦੱਸ ਕਿਹੜਾ ਲੈਣਾ।
ਆਦੀ ਮਰਜ਼ੀ ਨਾਲ ਹੀ ਦੇ ਦੇ।
ਨਹੀਂ, ਮੈਂ ਨਹੀਂ, ਆਪਦੀ ਮਰਜ਼ੀ, ਤੂੰ ਵੇਖ ਜੇ ਤੈਨੂੰ ਕਿਹੜਾ, ਤੂੰ ਵੇਖ ਲੈ ਕਿਹੜਾ ਤੈਨੂੰ ਚੰਗਾ ਲੱਗਦਾ, ਵੇਖ ਲਾ।
ਕਬੂਤਰ ਦੋਵੇਂ ਚੰਗੇ ਆ। ਆਹ ਦੇ ਦੇ ਇਹਨਾਂ ਦਾ।
ਤੇ ਇਹਦੇ ਬੱਚੇ ਫਿਰ ਉਧਰ ਆ, ਇਹਦੇ ਨਾਲ ਦੀ ਕਬੂਤਰੀ ਆ ਇਹਦੇ ਅੰਦਰ ਹੀ ਹੋਊਗੀ ਵਿੱਚ, ਵੇਖੀ।
ਕਿੱਧਰ?
ਉਹ ਤਾਂ ਨਹੀਂ ਸਾਹਮਣੇ ਵੀ ਚਿੱਟੀ ਕਾਲੀ ਦੀ ਹੋਊਗੀ। ਹਾਂ, ਆਹ ਕਬੂਤਰੀ ਆ ਫਿਰ। ਇਹਦੇ ਦੋ ਬੱਚੇ ਆ, ਫਿਰ ਉਹ ਲੈ ਜੀ। ਇੱਕ ਤਾਂ ਮਾਵਾ ਵੱਡਾ ਆ ਵਾ,
ਹਾਂ, ਇੱਕ ਛੋਟਾ।
ਇੱਕ ਛੋਟਾ ਥੋੜਾ।
ਚਾਰ ਬੱਚੇ ਬਿਠਾਈ ਬੈਠਾ ਇੱਥੇ।
ਉਹ ਦੋ ਉੱਧਰਲੇ ਆ ਨਾ, ਉਰਲੇ ਖੁੱਡੇ ਦੇ ਖਲੋਲਣ, ਉਰਲੇ ਖਲੋਲਣੇ ਦੇ ਆ, ਉਧਰ ਜਾ ਵੜਦੇ ਆ, ਇਕੱਠੇ ਹੋ ਜਾਂਦੇ ਆ।
ਇੱਧਰ ਇੱਧਰ ਕਿਵੇਂ ਆ ਗਏ? ਨਹੀਂ, ਜੇ ਆਪ ਨਹੀਂ ਪਾਲਦੇ ਬਗਾਨੀ ਇਹ ਕਦੇ ਆ ਗਏ? ਇਹ
ਕਿਵੇਂ?
ਆਪ ਨਹੀਂ ਪਾਲਦੇ ਇਹ?
ਨਹੀਂ, ਕਈ ਵਾਰ ਪਾਲ ਲੈਂਦੇ ਆ। ਇਹ ਤਾਂ ਹੁਣ ਕਬੂਤਰਾਂ ਦੇ ਆ, ਕੀ ਪਤਾ ਨਾ ਪਾਲਣੇ। ਜੇ ਤੂੰ ਵੇਖ ਲਈ ਯਾਰ, ਜੇ ਤਾਂ ਦਾਣਾ ਖਵਾਉਂਦੇ ਹੋ ਫਿਰ ਠੀਕ ਆ, ਫਿਰ ਤੈਨੂੰ ਲੋੜ ਹੀ ਨਹੀਂ, ਪਾਲ ਜਾਣਗੇ।
ਨਹੀਂ, ਫਿਰ ਤਾਂ ਪਾਲ ਲੂੰਗਾ ਮੈਂ।
ਹਾਂ,
ਚਾਰ ਦਿਨ ਵਿਹਲਾ ਰਹਿਣਾ ਪੈਣਾ ਮੈਨੂੰ।
ਲੋੜ ਹੀ ਨਹੀਂ ਯਾਰ। ਸੁਬਾਹ ਦਾਣਾ ਪਾ ਗਿਆ, ਬਾਕੀ ਤੂੰ ਕਬੂਤਰ ਨੂੰ ਰਜਾ ਗਿਆ। ਇਹ ਅੱਬਲ ਕੀ ਬੱਚੇ ਜਾਣਗੇ ਇਹਨਾਂ ਕੋਲੇ, ਇਹਨਾਂ ਕੋਲੇ ਗਏ, ਇਹਨਾਂ ਨੇ ਦਾਣਾ ਖਵਾ ਹੀ ਦੇਣਾ ਤੈਨੂੰ, ਮੈਂ ਇੰਨਾ ਦੱਸਤਾ।
ਬਾਕੀ ਵੇਲਾ ਜਿਹੜਾ ਤੈਨੂੰ ਇਹ ਦੋਵਾਂ ਚ ਦਿਲ ਨੂੰ ਚੰਗਾ ਲੱਗਦਾ ਉਹੀ
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਤੂੰ ਤੈਨੂੰ ਚੰਗਾ ਲੱਗਣਾ ਚਾਹੀਦਾ, ਮੈਨੂੰ ਕੀ ਆ। ਮੈਂ ਤੈਨੂੰ ਕੱਟ ਕਰਕੇ ਦੇ ਦੂੰਗਾ, ਕਿਤੇ ਡਾਣਾ ਦੀ, ਬਸ ਇੰਨਾ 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 ਕਰ ਦੂੰਗਾ।
ਕੱਟ ਕਰ ਦੇ ਜਿਵੇਂ ਮਰਜ਼ੀ। ਮੈਂ ਤਾਂ ਕੱਟਣੀ ਨਹੀਂ ਇਹ, ਮੈਂ ਤਾਂ ਪੱਠੇ ਡਾਉਣੇ ਆ।
ਉਹੀ ਤਾਂ ਗੱਲ ਕਹੀ ਨਾ, ਕੱਟ ਕਰਕੇ ਦਊਂਗਾ। ਇਹ ਤਾਂ ਮਾਂ ਵੀ ਕਹਿੰਦਾ ਸੀ ਆਹ ਕਬੂਤਰੀ ਉਹ ਦੇਖ ਲੈ ਜਿਹੜੀ ਪਿੱਛੇ ਆ, ਮੈਂ ਸਾਲ ਹੋ ਚੱਲਿਆ ਉਹਨੂੰ, ਠੀਕ ਆ। ਮੈਂ ਕਿਹਾ ਚੱਲ ਕੱਟ ਕੀਤੀ ਸੀ, ਮੈਂ ਚੱਲ ਸਾਰ ਕਰਦੀ, ਮੈਂ ਡਾਉਣੀ ਤਾਂ ਹੁੰਦੀ ਨਹੀਂ। ਉਹ ਭੈਣ ਡਰ ਕੇ ਉੱਡ ਗਈ ਭੈਣ, ਮੈਨੂੰ ਹੌਲ ਪੈਣ। ਚੱਲ ਵੇਖ ਲੈ, ਆਹ ਲੈਣਾ ਉਹ ਲੈਣਾ, ਉਹ ਤੇਰੀ ਮਰਜ਼ੀ, ਜਿਹੜਾ ਮਰਜ਼ੀ ਵੇਖ ਲੈ। ਲਓ ਜੀ, ਆਪਣੇ ਬਾਈ ਦੋਸਤ ਆ ਗਏ, ਠੀਕ ਆ। ਰਾਤ ਹੋ ਗਿਆ ਸੀ ਹਨੇਰਾ ਤੇ ਮੈਂ ਕਿਹਾ ਚੱਲ ਸੁਬਾਹ ਆ ਜਿਓ, ਤੇ ਇਕੱਲਾ ਜਾਣਾ ਸੀਗਾ ਤੇ ਫਿਰ ਇੱਕ ਨਾਲ ਲੈ ਕੇ ਆਇਆ ਬੰਦਾ। ਮੈਂ ਦਾਣਾ ਪਾਉਣਾ ਸੀ ਆਪਦੇ ਕਬੂਤਰਾਂ ਨੂੰ, ਮੈਂ ਕਿਹਾ ਚੱਲ ਤੂੰ ਕੱਲ੍ਹ ਨੂੰ ਆ ਜੀ ਸਵੇਰੇ ਸਵੇਰੇ, ਤੇ ਨਾਲ ਉਹ ਲੈ ਕੇ ਆਇਆ ਇੱਕ ਲਾਲ ਸ਼ਰਟ ਵਾਲੇ ਨੂੰ। ਚੱਲ ਵੀ ਕੱਢ ਕਬੂਤਰ ਫਿਰ, ਕਿਹੜਾ ਲੈਣਾ?
ਕਿਹੜਾ ਸੀ ਉਹ ਰਾਤ ਜਿਹੜਾ ਸਿਲੈਕਟ ਕੀਤਾ ਸੀ?
ਇੱਕ ਉਹ ਰਿਹਾ ਪਿੱਛੇ, ਉਹ ਚੁੰਡ 'ਚ ਨਹੀਂ ਹੋਇਆ।
ਉਹੀ ਆ
ਹਾਂ, ਇੱਕ ਉਹ ਆ। ਸਵੇਰੇ ਨਾਲੇ ਤੈਨੂੰ ਆਪ ਹੀ ਰਾਤ ਨਾ ਫਿਰ ਤੈਨੂੰ ਆਪ ਨੂੰ ਨਹੀਂ ਸਹੀ ਲੱਗਦੇ ਸੀਗੇ। ਘੈਂਟ ਆ ਨਾ,
ਯਾਰ, ਇੱਕ ਨੰਬਰ ਹੈ।
ਇੱਕ ਨੰਬਰ, ਉਹ ਤਾਂ ਪਤਾ ਹੀ ਆ ਫਿਰ। ਕਬੂਤਰੀ ਕੱਢ ਲਾ, ਆਹ ਰੱਤੀ ਜੀ ਆ, ਆ ਰੱਤੀ ਜੀ। ਹਾਂ ਲਿਆ। ਹੁਣ ਦੱਸ, ਆ ਬੱਚੇ ਆ ਆ ਜੋੜੀ ਲੈ ਕੇ ਜਾਣੀ ਆ ਹੈ?
ਅਰੇ ਅਰੇ ਦਸ
ਆ ਬੱਚੇ ਲੈ ਕੇ ਜਾਣੇ ਤੇ ਦੂਜੇ ਲੈ ਕੇ ਜਾਣੇ ਆ? ਆ ਲੈ ਵੀ ਪਾ ਲਾ। ਤੂੰ ਕਿਵੇਂ ਰੱਖੀ ਆ? ਅੱਗੇ ਉਹ ਹੋਰ ਲਾ ਦੀ, ਅੱਗੋਂ ਨਿਕਲ ਜਾਣਾ ਲਾ ਜਾਵੇ।
ਲਾ ਦੇ।
ਆ ਤਾਂ ਤੇਰੇ ਵਾਲਾ ਹੀ ਆ।
ਚੱਲ ਹੁਣ ਵੱਡਿਆਂ 'ਚ ਦੇਖ ਯਾਰ, ਕਿਹੜਾ ਲੈ ਕੇ ਜਾਣਾ ਦੱਸ ਮੈਨੂੰ। ਬਸ ਐਂ ਵੜ ਜਾ, ਕੋਈ ਨੀ। ਵੇਖ।
ਕਿਹੜਾ ਕਬੂਤਰ ਸੀ ਉਹ?
ਉਹ ਸੀਗਾ ਉਹ ਉਹ ਦੇਖੀ ਜਿਹਦਾ ਮੂੰਹ ਜਿਹਾ ਲਿਬੜਿਆ ਪਿਆ, ਬੱਚਿਆਂ ਨੂੰ ਦਾਣਾ ਖਵਾਇਆ ਉਹਨੇ।
ਤੇ ਇਹਦੇ ਬੱਚੇ ਕਿਹੜੇ ਆ ਇਹਦੇ?
ਇਹਦੇ ਉੱਪਰ ਸਹੀ ਆ।
ਫੜ ਲੱਖੋ, ਕਿੱਧਰ ਗਿਆ?
ਹੋਰਾਂ ਫੜਾ ਦੇ। ਆ ਲੈ, ਆ ਕਬੂਤਰੀ ਆ। ਓਏ ਓਏ, ਸੈੱਟ ਕਰ ਲਾ। ਤੈਨੂੰ ਵੱਡੇ ਜੋੜੇ ਦੇਣ ਲੱਗਾ, ਕੱਢ ਨਾ ਦੇ, ਤੈਨੂੰ ਮੈਂ ਇੰਨਾ ਦੱਸਤਾ। ਤੈਨੂੰ ਪਤਾ ਹੋਰ ਕਿਸੇ ਨੂੰ ਮੈਂ ਦਿੰਦਾ ਨਹੀਂਗਾ, ਤੇ ਇੰਨਾ ਹੀ ਆ, ਜਿਆਦੀ ਲਿਆ ਜੀ। ਵਿਸ਼ਵਾਸ ਹੈਗਾ ਹਾਂ ਵੀ ਦੇ ਨਾ ਦੇਂਗਾ ਬਸ।
ਚੱਲ ਓਏ।
ਬਸ ਇਹੀ ਲੈ, ਉਹ ਉਹਨਾਂ ਉਹਨਾਂ ਚ ਨਹੀਂ ਲੱਗ ਜਾਣਾ।
ਨਹੀਂ, ਉਹਨਾਂ ਚ ਨਹੀਂ ਜਾਣਾ।
ਬਸ ਫਿਰ ਆ ਜਾ। ਇਹਨਾਂ ਨੂੰ ਪਾਲ ਲਈ, ਮੈਂ ਤੈਨੂੰ ਪਹਿਲਾਂ ਦੱਸਤਾ, ਜੇ ਬੱਚੇ ਮਰ ਗਏ ਨਾ, ਉਹਨਾਂ ਨੂੰ ਹੇਠਾਂ ਲਾਇਆ ਇੱਕ ਵਾਰੀ।
ਬਸ ਬੱਚੇ ਆ।
ਕਿੰਨੇ ਹੋ ਗਿਆ? ਦੋ ਦੋ ਚਾਰ ਛੇ ਅੱਠ।
ਐਂ ਕਰ, ਇਹਨਾਂ ਨੂੰ ਕਾਹੇ ਹੋਰ ਲਿਫਾਫੇ ਚ ਪਾਲ ਕੇ।
ਨਹੀਂ, ਇਹਨਾਂ ਨੂੰ ਫੜ ਕੇ ਮੈਂ ਬਹਿ ਜਾਊਂਗਾ।
ਲਿਫਾਫੇ ਚ।
ਨਹੀਂ, ਵਿੱਚ ਹੀ ਰੱਖ ਦੇ ਯਾਰ, ਨਹੀਂ ਕੁਛ ਹੁੰਦਾ। ਕੋਣ ਨਹੀਂ, ਫਿਰ ਧਿਆਨ ਜੇ ਹੌਲੀ ਹੌਲੀ ਲੈ ਜੀ। ਲਓ ਜੀ, ਆਪਾਂ ਪਾ ਤੇ ਪਿੰਜਰੇ 'ਚ, ਠੀਕ ਆ। ਤੇ ਆਪਾਂ ਦੇ ਤੇ ਆ ਕਬੂਤਰ ਆਪਦੇ, ਆਪਾਂ ਵੱਡੇ ਜੋੜੇ ਦਿੱਤੇ ਆ, ਠੀਕ ਆ। ਇਹਨਾਂ ਨੂੰ ਆਪਣਾ ਦੋਸਤ ਸੀਗਾ ਪੱਕਾ ਵਾਲਾ, ਠੀਕ ਆ, ਉਹਨੂੰ ਦੇਣ ਲੱਗਿਆ ਆ ਕਾਲੀ ਧੌਣ ਵਾਲਾ ਰੱਤੀ ਤੇ ਆਪਣੀ ਆ ਬੱਚਾ ਦਿੱਤਾ, ਇੱਕ ਔਰਲਾ ਬੱਚਾ ਉਡਾਉਣ ਵਾਸਤੇ ਦਿੱਤਾ ਤੇ ਇੱਕ ਬਰੜੀ ਕਬੂਤਰੀ ਦਿੱਤੀ ਆ। ਆ ਜਿਹੜੀ ਕਬੂਤਰੀ ਉਹ ਦਿਨ ਸਾਢੇ ਸੱਤ ਵਜੇ ਬੈਠੀ ਸੀ, ਵੀਡੀਓ ਆਈ ਹੋਣੀ, ਉਹ ਦੇਖ ਲਿਓ, ਜਿੰਨੇ ਨਹੀਂ ਦੇਖੀ ਤਾਂ ਦੇਖ ਲਿਓ ਕਬੂਤਰੀ ਬਾਰੇ। ਇੱਕ ਆ ਦਿੱਤੀ ਆਪਾਂ, ਇਹਦੇ ਨਾਲ ਆਪਾਂ ਜੋੜੀ ਲਾਉਣ ਵਾਸਤੇ ਆਹ ਵੱਡਾ ਕਬੂਤਰ ਦਿੱਤਾ, ਠੀਕ ਆ, ਰੱਤੀ ਧੌਣ ਵਾਲਾ। ਲਓ ਬਾਈ ਜੀ, ਆਪਾਂ ਆਪਦੇ ਦੋਸਤ ਨੂੰ ਦੇਤੇ ਸੀ ਬਈ, ਠੀਕ ਆ, ਜੋੜਾ ਦਿੱਤਾ ਸੀ, ਦੋ ਜੋੜੇ ਦਿੱਤੇ ਸੀ ਵੱਡੇ, ਤੇ ਆਪਾਂ ਦੋ ਦਿੱਤੇ ਬੱਚੇ ਉਡਾਉਣ ਵਾਸਤੇ। ਤੇ ਜੇ ਜਿਹੜੇ ਵੱਡੇ ਜੋੜਾ ਸੀ ਇਹਦੇ ਨਾਲ ਦਾ ਸੀ ਹਨਾ, ਇੱਕ ਉਹ ਦਿੱਤਾ, ਇਹਦੇ ਬੱਚੇ ਦੇਤੇ ਦੋ, ਠੀਕ ਆ। ਮੈਂ ਕਿਹਾ ਚੱਲ ਲੈ ਜਾ ਨਾਲ, ਐਂ ਪਲਨੇ ਨਹੀਂ ਇੱਥੇ, ਆਪੇ ਪਾਲ ਲੈਣਗੇ ਉੱਥੇ, ਜੇ ਨਾ ਪਾਲੇ ਮੈਂ ਕਿਹਾ ਤੂੰ ਪਾਲ ਲਈ। ਤੇ ਆਪਾਂ ਕੱਟ ਕਰਨਾ ਭੁੱਲ ਗਏ ਸੀ ਤੇ ਆਪਾਂ ਫੋਨ ਲਾ ਕੇ ਕੱਟ ਵੀ ਕਰਾਤੇ ਆ। ਮੈਂ ਕਿਹਾ ਨਾ ਵੱਡੇ ਜੋੜੇ ਲਿੱਕ ਲੁੱਕ ਨਾ ਜਾਣ, ਮੇਨ ਜੋੜੇ ਆ ਮੇਰੇ ਆ ਸਾਰੇ, ਮੇਨ ਜੋੜੀ ਉਹਨੂੰ ਦਿੱਤੇ ਆਪਾਂ। ਮੈਂ ਕਿਹਾ ਚੱਲ ਸ- ਮੈਂ ਕਿਹਾ ਸੰਭਾਲ ਲਈ, ਕਿਤੇ ਹੋਰ ਉਡਾ ਵੀ ਨਾ ਦਵੀਂ ਹਨਾ। ਕੱਟ ਕਰਾਤੇ ਆਪਾਂ ਫੋਨ ਲਾ ਕੇ। ਬਾਕੀ ਕੋਈ ਨਹੀਂ, ਆਪਾਂ ਬਈ ਕਿਸੇ ਦਿਨ ਜਾਵਾਂਗੇ, ਦ- ਦਿਖਾਵਾਂਗੇ ਹਾਂ ਵੀ ਉੱਥੋਂ ਦਾ ਉਨ- ਉਹਨਾਂ ਦਾ ਮਾਹੌਲ ਤੇ ਕਬੂਤਰ ਦਿਖਾਉਣੇ ਆ ਹਨਾ। ਤੇ ਠੀਕ ਹੈ ਬਈ, ਆਪਾਂ ਕਰਦੇ ਫਿਰ ਵੀਡੀਓ the and ਤੇ ਆਪਾਂ ਮਿਲਦੇ ਫਿਰ ਤੁਹਾਨੂੰ ਅਗਲੀ ਵੀਡੀਓ 'ਚ। ਬਣੇ ਰਹੋ ਆਪਣੀ ਵੀਡੀਓ ਦੇ ਨਾਲ।